ਲਾਈਵ ਜਿਹੜੀ ਗੱਲਬਾਤ ਸ਼ੁਰੂ ਹੋ ਗਈ, ਮੇਰੀ ਬੇਨਤੀ ਆ ਜਿੰਨੇ ਵੀ ਸਤਿਕਾਰਯੋਗ ਭੈਣ ਭਰਾ ਮੇਰੇ ਇਸ ਲਾਈਵ ਨੂੰ ਦੇਖਣਗੇ, ਲਾਈਵ ਦੇਖਦੇ ਸਾਰ ਹੀ ਤੁਸੀਂ ਸਾਂਝਾ ਕਰੀ ਜਾਣਾ, ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ, ਕਿਉਂਕਿ ਮੈਂ ਅੱਜ ਜਿਹੜੀ ਗੱਲ ਕਰਨੀ ਆ, ਮੈਂ ਮਾੜਾ ਲਾਈਵ ਨੂੰ ਸ਼ੇਅਰ ਕਰਦਾ। ਮੈਂ ਗੱਲ ਕਰਨੀ ਆ ਜਿਹੜਾ ਪੰਜਾਬ ਵਿੱਚ ਚੱਲ ਰਿਹਾ ਪਖੰਡ, ਉਹਦੇ ਬਾਰੇ। ਅੱਜ ਧਨੌਲਾ ਥਾਣਾ ਦੇ ਵਿੱਚ ਮੈਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਹੁਣ ਮੈਂ ਆਪਣੀ ਗੱਲਬਾਤ ਜਿਹੜੀ ਸ਼ੁਰੂ ਕਰਾਂ ਤੁਹਾਡੇ ਸਾਰੇ ਭੈਣ ਭਰਾਵਾਂ ਨਾਲ। ਗੱਲਬਾਤ ਜਿਹੜੀ ਸ਼ੁਰੂ ਕਰਾਂ ਕਿ ਜੋ ਕਿ ਭਾਈ ਬਾਬਾ ਮਨਪ੍ਰੀਤ ਸਿੰਘ ਜੀ ਖਾਲਸਾ ਜੀ ਨੇਗੇ, ਉਹਨਾਂ ਨੇ ਬਹੁਤ ਸੋਹਣਾ ਜਿਹੜਾ ਕਾਰਜ ਸ਼ੁਰੂ ਕਰਿਆ ਹੋਇਆ ਕਿ ਜਿਹੜਾ ਪੰਜਾਬ ਦੇ ਵਿੱਚ ਪਖੰਡ ਆ, ਬਹੁਤ ਵੱਡੇ ਪੱਧਰ ਤੇ ਜਿਹੜਾ ਪਖੰਡ ਫੈਲਿਆ ਹੋਇਆ। ਜੇਕਰ ਚਾਹੁੰਦੇ ਹੋ ਪੰਜਾਬ ਦੇ ਵਿੱਚ ਧਰਮ ਨੂੰ ਬਚਾਉਣਾ, ਬੇਸ਼ੱਕ ਉਹ ਹਿੰਦੂ ਧਰਮ ਆ, ਬੇਸ਼ੱਕ ਸਿੱਖ ਧਰਮ ਆ, ਬੇਸ਼ੱਕ ਈਸਾਈ ਧਰਮ ਆ, ਬੇਸ਼ੱਕ ਮੁਸਲਮ ਧਰਮ ਆ, ਜਿਹੜਾ ਵੀ ਧਰਮ ਹੈ, ਧਰਮ ਸਭ ਤੋਂ ਵੱਡੀ ਇਨਸਾਨੀਅਤ ਸਿਖਾਉਂਦਾ, ਧਰਮ ਬੰਦੇ ਨੂੰ ਜੀਵਨ ਦੀ ਜਾਂਚ ਸਿਖਾਉਂਦਾ, ਪਰ ਧਰਮ ਪਖੰਡ ਕਰਨਾ ਨਹੀਂ ਸਿਖਾਉਂਦਾ। ਮੈਂ ਸਾਰੇ ਧਰਮਾਂ ਦਾ ਬੜਾ ਸਤਿਕਾਰ ਕਰਦਾ। ਜੇ ਤੁਸੀਂ ਸਾਰੇ ਧਰਮਾਂ ਦੇ ਤੋਂ ਪਹਿਰਾ ਦੇਣ ਵਾਲੇ ਜਿੰਨੇ ਵੀ ਤੁਸੀਂ ਸੀਨੀਅਰ ਆਗੂ ਹੋ, ਮੈਂ ਖਾਸ ਕਰਕੇ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਕਰਦਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦਾ ਵੀ ਜੇਕਰ ਤੁਸੀਂ ਚਾਹੁੰਦੇ ਹੋ ਪੰਜਾਬ 'ਚ ਸਿੱਖੀ ਨੂੰ ਬਚਾਉਣਾ, ਤਾਂ ਜਿਵੇਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਆਪਣੀ ਬਾਣੀ ਰਾਹੀਂ ਪਖੰਡ ਦਾ ਜਿਹੜਾ ਖੰਡਨ ਕੀਤਾ, ਪਖੰਡ ਦਾ ਜਿਹੜਾ ਵਿਰੋਧ ਕੀਤਾ, ਤਾਂ ਇਹ ਪੰਜਾਬ ਦੇ ਵਿੱਚੋਂ ਜਿਹੜਾ ਉਹ ਚੱਲ ਰਿਹਾ ਪਖੰਡ, ਸਿਰ ਘੁਮਾਉਣ ਵਾਲੇ ਬਾਬੇ, ਜਾਅਲੀ ਪਾਸਟਰ, ਇਹਨਾਂ ਦਾ ਵਿਰੋਧ, ਇਹਨਾਂ ਦਾ ਡੰਡਾ ਫੇਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਕਰਕੇ ਮੈਂ ਬੇਨਤੀ ਕਰਦਾ, ਆਪੋ ਆਪਣੇ ਪਿੰਡਾਂ ਦੇ ਵਿੱਚੋਂ, ਆਪੋ ਆਪਣੇ ਸ਼ਹਿਰਾਂ ਦੇ ਵਿੱਚੋਂ ਇਸ ਗੰਦ ਨੂੰ ਸਾਫ਼ ਕਰਨਾ ਬੜਾ ਜ਼ਰੂਰੀ ਹੈ। ਵੀਡੀਓ ਨੂੰ ਸਾਂਝੀ ਜ਼ਰੂਰ ਕਰੀ ਚੱਲਿਓ। ਅੱਜ ਧਨੌਲਾ ਥਾਣਾ ਦੇ ਵਿੱਚ ਕੀ ਹੋਇਆ, ਸਾਡੇ ਇੱਥੇ ਨੇੜੇ ਪਖੰਡੀ ਸੀਗਾ। ਸਾਡੀ ਧਨੌਲੇ ਦੀ ਟੀਮ ਨੇ, ਸਾਡੇ ਧਨੌਲੇ ਦੇ ਭਰਾਵਾਂ ਨੇ ਇਕੱਠੇ ਹੋ ਕੇ ਜਦੋਂ ਗਏ ਉਹਦੇ ਕੋਲੇ, ਇਕੱਠੇ ਹੋ ਕੇ ਜਾਣ ਤੋਂ ਬਾਅਦ ਉਹਦੇ ਉੱਪਰ ਬਲਾਤਕਾਰ ਦਾ ਪਰਚਾ, ਕਈ ਉਹਦੇ ਉੱਪਰ ਪਰਚੇ ਪਏ ਹੋਏ ਨੇਗੇ। ਜੋ ਲਿਆਤਾ ਚੱਕ ਕੇ ਕੀ ਹੋਇਆ, ਸਾਰੇ ਪੰਜਾਬ ਦੇ ਵਿੱਚੋਂ ਪਖੰਡੀ ਬਾਬੇ ਇਕੱਠੇ ਹੋ ਕੇ ਆ ਗਏ। ਪਖੰਡੀ ਬਾਬਿਆਂ ਨੇ ਪੂਰੀ ਯੂਨੀਅਨ ਬਣਾ ਛੱਡੀ ਹੈ। ਵੀਡੀਓ ਨੂੰ ਸਾਂਝੀ ਕਰੀ ਚੱਲਿਓ। ਇਹਨਾਂ ਪਖੰਡੀ ਬਾਬਿਆਂ ਨੇ ਯੂਨੀਅਨ ਬਣਾ ਲਈ। ਅਸੀਂ ਪਹਿਲਾਂ ਯੂਨੀਅਨ ਸੁਣਦੇ ਹੁੰਦੇ, ਕਿਸਾਨਾਂ ਦੀ ਯੂਨੀਅਨ ਸੁਣਦੇ ਹੁੰਦੇ, ਟੀਚਰਾਂ ਦੀ ਯੂਨੀਅਨ ਸੁਣਦੇ ਹੁੰਦੇ, ਮਜ਼ਦੂਰਾਂ ਦੀ ਯੂਨੀਅਨ ਸੁਣਦੇ ਹੁੰਦੇ ਵੀ ਸਰਕਾਰਾਂ ਨਾਲ ਸਿਸਟਮ ਦੇ ਵਿਰੁੱਧ ਲੜਦੀਆਂ ਨੇ। ਪਰ ਪਖੰਡੀ ਬਾਬਿਆਂ ਨੇ ਵੀ ਅੱਜ ਇੱਕ ਆਪਣੀ ਯੂਨੀਅਨ ਤਿਆਰ ਕਰ ਲਈ। ਪਖੰਡੀ ਬਾਬੇ ਕਹਿੰਦੇ ਅਸੀਂ ਤਾਂ ਐਵੇਂ ਜਿਕਰੂ ਗੰਦ ਪਾਵਾਂਗੇ ਪੰਜਾਬ ਦੇ ਵਿੱਚ। ਸਾਡੇ ਭੋਲੇ ਭਾਲੇ ਲੋਕਾਂ ਨੂੰ, ਕਿਸਾਨਾਂ ਨੂੰ, ਗਰੀਬਾਂ ਨੂੰ, ਮਜ਼ਦੂਰਾਂ ਨੂੰ, ਗਰੀਬ ਲੋਕਾਂ ਨੂੰ ਇਹ ਕਿਵੇਂ ਭਰਮਾ ਕੇ ਇਹ ਉੱਥੇ ਪਖੰਡ ਕਰਦੇ ਨੇਗੇ। ਪੜ੍ਹੇ ਲਿਖੇ ਡਾਕਟਰਾਂ ਨੂੰ ਵੀ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ, ਕਿਉਂਕਿ ਇਹ ਕਹਿੰਦੇ ਨੇ ਕਿ ਡਾਕਟਰਾਂ ਕੋਲੇ ਜਾਣ ਦੀ ਜ਼ਰੂਰਤ ਨਹੀਂ, ਅਸੀਂ ਇਲਾਜ ਕਰ ਦਾਂਗੇ।
ਇਸ ਕਰਕੇ ਪੰਜਾਬ ਵਿੱਚ ਜਿਹੜਾ ਇਹ ਚੱਲ ਰਿਹਾ ਪਖੰਡ, ਜੇਕਰ ਸਿੱਖੀ ਨੂੰ ਬਚਾਉਣਾ, ਜੇਕਰ ਹਿੰਦੂ ਧਰਮ ਨੂੰ ਬਚਾਉਣਾ, ਜੇਕਰ ਅਸੀਂ ਤੁਸੀਂ ਆਪੋ ਆਪਣੇ ਧਰਮ ਨੂੰ ਬਚਾਉਣਾ, ਤਾਂ ਇਹ ਪਖੰਡ ਦਾ ਵਿਰੋਧ ਕਰਨਾ ਬਹੁਤ ਜ਼ਰੂਰੀ ਆ। ਇੱਕ ਠੱਗ ਚੋਰ ਬੰਦੇ, ਨਸ਼ੇੜੀ ਬੰਦੇ ਮਾਤਾ ਦਾ ਨਾਮ ਲੈ ਕੇ ਮਾਤਾ ਨੂੰ ਬਦਨਾਮ ਕਰਦੇ ਨੇਗੇ ਕਿ ਸਾਡੇ 'ਚ ਮਾਤਾ ਆਉਂਦੀ ਹੈ ਜੀ, ਤੁਹਾਡੇ ਘਰੇ ਇੱਕ ਚੀਲ ਹੋ ਗਈ ਜੀ, ਤੁਹਾਡੇ ਘਰੇ ਉਹ ਪੈਦਾ ਹੋ ਗਿਆ, ਤੁਹਾਡੇ ਘਰੇ ਉਹ ਪੈਦਾ ਹੋ ਗਿਆ। ਯਾਰ ਦੁਨੀਆ ਚੰਦ ਤੇ ਪਹੁੰਚ ਗਈ, ਦੁਨੀਆ ਕਿੱਥੇ ਤੱਕ ਪਹੁੰਚ ਗਈ, ਦੁਨੀਆ ਨੇ ਕਿੰਨੀ ਤਰੱਕੀ ਕਰ ਲਈ। ਇਹ ਕਹਿੰਦੇ ਵੀ ਸਾਡੇ ਕੋਲ ਸਾਰੇ ਹੱਲ ਨੇਗੇ। ਧਰਮ ਇਹ ਚੀਜ਼ ਨਹੀਂ ਸਿਖਾਉਂਦਾ। ਦੇਵੀ ਦੇਵਤਿਆਂ ਨੇ ਪ੍ਰਮਾਤਮਾ ਦੀ ਪੂਜਾ ਕੀਤੀ ਆ, ਦੇਵੀ ਦੇਵਤਿਆਂ ਨੇ ਉਸ ਇੱਕ ਅਕਾਲ ਪੁਰਖ ਪ੍ਰਮਾਤਮਾ ਦੀ ਪੂਜਾ ਕੀਤੀ ਆ। ਜਿਨ੍ਹਾਂ ਨੇ ਐਡੇ ਐਡੀਆਂ ਆਰਾਧਨਾ ਕਰੀਆਂ ਨਾ, ਸੜਿਆਂ ਬੰਦਿਆਂ ਦੇ ਵਿੱਚ ਆਉਣਗੇ ਉਹ? ਯਾਰ ਮੈਨੂੰ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਪੰਜਾਬ ਦੇ ਵਿੱਚੋਂ ਜੇ ਪਖੰਡ ਨੂੰ ਦੂਰ ਕਰਨਾ ਤਾਂ ਸਾਰਿਆਂ ਨੂੰ ਛਿੱਤਰ ਖਿੱਚਣਾ ਪੈਣਾ, ਕਿਉਂਕਿ ਭੋਲੇ ਭਾਲੇ ਲੋਕਾਂ ਨੂੰ ਇਹ ਉਧਰ ਨੂੰ ਲੈ ਕੇ ਜਾ ਰਹੇ ਨੇ ਕਿ ਇੱਥੇ ਤਾਂ ਮਜ਼ਦੂਰਾਂ ਦੇ ਬੱਚੇ ਪੜ੍ਹਨ, ਕੋਈ ਚੰਗੀ ਸੇਵਾ ਹੋਵੇ, ਕੋਈ ਚੰਗੇ ਸਮਾਜ ਦੇ ਵਿੱਚ ਸੁਧਾਰ ਹੋਵੇ। ਪੂਰਾ ਮੈਂ ਦੁਨੀਆ ਘੁੰਮ ਆਇਆ, ਉਹ ਜਿਹੜੀ ਦੁਨੀਆ ਦੇ ਵਿੱਚ ਮੈਂ ਜਾ ਕੇ ਆਇਆ, ਕਿੰਨੇ ਮੈਂ ਮੁਲਕ ਘੁੰਮਿਆ, ਉੱਥੇ ਤਾਂ ਪਖੰਡ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈਗੀ। ਸਾਡਾ ਪੰਜਾਬ, ਸਾਡਾ ਦੇਸ਼ ਤਰੱਕੀ ਕਿਉਂ ਨਹੀਂ ਕਰ ਸਕਿਆ? ਆਹ ਪਖੰਡੀ ਬਾਬਿਆਂ ਕਰਕੇ। ਅਸੀਂ ਧਰਮਾਂ ਦੇ ਵਿੱਚ ਪਾੜ ਗਏ, ਅਸੀਂ ਜਾਤਾਂ ਪਾਤਾਂ ਦੇ ਵਿੱਚ ਪਾੜ ਗਏ, ਅਸੀਂ ਮਜ਼ਹਬਾਂ ਦੇ ਵਿੱਚ ਪਾੜ ਗਏ, ਇਹਦੇ ਕਰਕੇ ਸਾਡੀ ਤਰੱਕੀ ਨਹੀਂ ਹੋਈ। ਇਹ ਪਖੰਡੀ ਬਾਬੇ ਆਪਦੇ ਨਾਲ ਜੋੜਦੇ ਨੇ। ਆਹ ਕਿੱਥੋਂ ਵਾਲਾ ਸ਼ਿਵ ਮੋਗੇ ਵਾਲਾ, ਹੁਣ ਉਹਦੇ ਡਾਂਗ ਫਿਰਨੀ ਬਹੁਤ ਜ਼ਰੂਰੀ ਆ। ਉਹ ਕਹਿੰਦਾ ਵੀ ਮੇਰੇ ਨਾਲ ਹੀ ਜੁੜੋ। ਮੋਗੇ ਵਾਲਾ ਜਿਹੜਾ ਸ਼ਿਵ ਨਹੀਂ, ਉਹ ਕਹਿੰਦਾ ਪਤਾ ਨਹੀਂ ਸ਼ਿਵ ਪਤਾ ਨਹੀਂ ਕੀ ਆ ਉਹਦਾ ਨਾਂ, ਉਹ ਕਹਿੰਦਾ ਮੇਰੇ ਨਾਲ ਹੀ ਜੁੜੋ, ਮੇਰੇ ਨਾਲ ਪੱਕੇ ਜੁੜ ਜਾਓ। ਯਾਰ ਸਾਡੇ ਗੁਰੂ ਸਾਹਿਬਾਨਾਂ ਨੇ, ਮੈਂ ਜਿੰਨੀ ਕੁ ਬਾਣੀ ਦੀ ਜਾਂਚ ਕਰਦਾ, ਗੁਰੂ ਸਾਹਿਬਾਂ ਨੇ ਹਮੇਸ਼ਾ ਪ੍ਰਮਾਤਮਾ ਦੀ ਗੱਲ ਕੀਤੀ, ਲੋਕਾਂ ਨੂੰ ਪ੍ਰਮਾਤਮਾ ਦੇ ਨਾਲ ਜੋੜਿਆ। ਗੁਰੂਆਂ ਨੇ ਆਪਣੇ ਨਾਲ ਵੀ ਨਹੀਂ ਜੋੜਿਆ ਲੋਕਾਂ ਨੂੰ, ਗੁਰੂਆਂ ਨੇ ਪ੍ਰਮਾਤਮਾ ਦੇ ਨਾਲ ਜੋੜਿਆ। ਅੱਜ ਜਿੰਨੇ ਵੀ ਸਾਡੇ ਭਗਤ ਹੋਏ ਨੇ, ਉਹਨਾਂ ਨੇ ਸਾਰਿਆਂ ਨੇ ਪ੍ਰਮਾਤਮਾ ਨਾਲ ਜੋੜਿਆ। ਪਰ ਇਹ ਕਹਿੰਦੇ ਸਾਡੇ ਨਾਲ ਜੁੜੋ, ਪਖੰਡੀ ਬਾਬੇ ਕਹਿੰਦੇ। ਇਹ ਨਵਾਂ ਟ੍ਰੈਂਡ ਚੱਲਿਆ। ਇਸ ਕਰਕੇ ਮੈਂ ਬੇਨਤੀ ਕਰਦਾ, ਨਿਹੰਗ ਸਿੰਘ ਜਥੇਬੰਦੀਆਂ ਵੱਡੀਆਂ ਇਸ ਚੀਜ਼ ਦੇ ਵਿੱਚ ਸ਼ਮੂਲੀਅਤ ਕਰਨ। ਮੇਰੀ ਹਿੰਦੂ ਭਰਾਵਾਂ ਨੂੰ ਵੀ ਬੇਨਤੀ ਆ, ਜਿੰਨੇ ਵੀ ਸਾਡੇ ਹਿੰਦੂ ਭਰਾ ਹੋ ਤੁਸੀਂ, ਉਹਨਾਂ ਨੂੰ ਵੀ ਬੇਨਤੀ ਆ, ਕਿਵੇਂ ਇਹ ਜਾ ਕੇ ਇਹ ਮਾਤਾ ਦੇ ਨਾਲੋਂ, ਮਾਤਾ ਦੀ ਸਿੱਖਿਆ ਤਾਂ ਦੱਸਦੇ ਨਹੀਂ, ਕਿਵੇਂ ਉਹਦੇ ਨਾਲ ਤੋੜ ਕੇ ਆਪਣੇ ਨਾਲ ਜੋੜਦੇ ਨੇਗੇ। ਆਪੋ ਆਪਣੇ ਨੇ ਸਾਰਿਆਂ ਨੇ ਕੰਮ ਚਲਾਏ ਹੋਏ ਨੇਗੇ। ਮੈਂ ਸਾਰੇ ਪੜ੍ਹੇ ਲਿਖੇ ਲੋਕਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੇ ਵਿੱਚ ਇਹ ਜਿਹੜਾ ਪਿਆ ਗੰਦ, ਪਖੰਡਵਾਦ ਦੀ ਜੜ ਪੱਟਣੀ ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਨੂੰ ਤਰੱਕੀ ਦੇ ਰਸਤੇ ਤੇ ਲੈ ਕੇ ਜਾਣਾ, ਪੰਜਾਬ ਨੂੰ ਵਿਕਾਸ ਦੇ ਰਸਤੇ ਤੇ ਲੈ ਕੇ ਜਾਣਾ, ਜਿੰਨੇ ਵੀ ਸਿਰ ਘੁਮਾਉਣ ਵਾਲੇ ਬਾਬਿਆਂ ਦੇ, ਇਹਨਾਂ ਦੇ ਡਾਂਗ ਫਿਰਨੀ ਬਹੁਤ ਜ਼ਿਆਦਾ ਜ਼ਰੂਰੀ ਆ, ਬਹੁਤ ਜ਼ਿਆਦਾ ਲਾਜ਼ਮੀ ਜ਼ਰੂਰੀ ਆ। ਜਿਨ੍ਹਾਂ ਦੇ ਡਾਂਗ ਨਹੀਂ ਫਿਰੂਗੀ, ਇਹਨਾਂ ਦੇ ਚੌਂਕੀਆਂ ਬੰਦ ਨਹੀਂ ਕਰਾਓਗੇ, ਇਹਨਾਂ ਦਾ ਸਾਰਾ ਕੁਝ ਬੰਦ ਕਰਾਓ ਪੰਜਾਬ ਦੇ ਵਿੱਚੋਂ। ਇਹ ਜਿੰਨੇ ਵੀ ਇਹ ਭੋਲੇ ਭਾਲੇ ਲੋਕਾਂ ਨੂੰ ਪਾ ਪਾ ਵੀਡੀਓ ਗੁੰਮਰਾਹ ਕਰਦੇ ਨੇਗੇ, ਜੇਕਰ ਚਾਹੁੰਦੇ ਹੋ, ਦੇਖੋ ਲੀਡਰ ਨਹੀਂ ਇਸ ਗੱਲ ਤੇ ਬੋਲਣਗੇ, ਕਿਉਂਕਿ ਅੱਜ ਤੱਕ ਪੰਜਾਬ ਤਰੱਕੀ ਕਿਉਂ ਨਹੀਂ ਕਰ ਸਕਿਆ? ਪਖੰਡੀ ਬਾਬਿਆਂ ਕਰਕੇ। ਲੀਡਰ ਨਹੀਂ ਚਾਹੁੰਦੇ, ਲੀਡਰ ਕਦੇ ਨਹੀਂ ਚਾਹੁਣਗੇ ਕਿ ਇਹ ਪਖੰਡ ਅਸੀਂ ਪੰਜਾਬ ਦੇ ਵਿੱਚੋਂ ਦੂਰ ਕਰੀਏ, ਬਾਬਾਵਾਦ ਖਤਮ ਕਰੀਏ। ਇੱਕ ਬਾਬਿਆਂ ਕੋਲੇ 100-100, 200-200 ਗਨਮੈਨ ਚੱਕੀ ਫਿਰਦੇ ਨੇ, ਅਸੀਂ ਉਹਨੂੰ ਬਾਬਾ ਮੰਨੀ ਜਾਂਦੇ ਯਾਰ। ਸਾਡੀ ਤਰੱਕੀ ਕਿਵੇਂ ਹੋ ਜੂ, ਮੈਨੂੰ ਤਾਂ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਯਾਰ।
ਇਸ ਕਰਕੇ ਸਾਰੀਆਂ ਇਹ ਲੀਡਰ ਸਾਰੇ ਇਹ ਤਾਂ ਵੋਟਾਂ ਦੇ ਯਾਰ ਨੇਗੇ। ਇਹਨਾਂ ਨੂੰ ਪਤਾ ਸਾਡੀਆਂ ਵੋਟਾਂ ਨਾ ਖਰਾਬ ਹੋਣ। ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਰੱਖਿਆ ਹੋਇਆ। ਬਾਬੇ, ਪਖੰਡੀ ਬਾਬੇ, ਠੱਗ, ਏਜੰਟ, ਨਸ਼ਾ ਮਾਫੀਆ ਇਹਨਾਂ ਨੇ ਤਿਆਰ ਕੀਤਾ ਹੋਇਆ ਪੰਜਾਬ ਨੂੰ ਬਰਬਾਦ ਕਰਨ ਦੇ ਲਈ। ਪਰ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਭਾਈ ਜਿਹੜਾ ਮਨਪ੍ਰੀਤ ਸਿੰਘ ਜੀ ਖਾਲਸਾ ਜੀ ਨੇਗੇ, ਮੈਂ ਉਹਨਾਂ ਦੀ ਬਹੁਤ ਸਪੋਰਟ ਕਰਦਾ। ਮੈਂ ਉਹਨਾਂ ਨੂੰ ਮਿਲਿਆ ਨਹੀਂ ਵਿਚਾਰਿਆਂ ਨੂੰ, ਪਰ ਅੱਜ ਉਹਨਾਂ ਦੀ ਟੀਮ ਦਾ ਫੋਨ ਆਇਆ ਸੀ, ਧਨੌਲੇ ਪਹੁੰਚੇ। ਅੱਜ ਇੱਕ ਉਹ ਜਿਹੜਾ ਪਖੰਡੀ ਆ, ਜਿਹੜਾ ਕਹਿੰਦਾ ਮੇਰੇ 'ਚ ਮਾਤਾ ਆਉਂਦੀ ਆ, ਅੱਜ ਉਹਦਾ ਵੀ ਅਸੀਂ ਡਟ ਕੇ ਵਿਰੋਧ ਕੀਤਾ। ਤੇ ਇਸ ਕਰਕੇ ਮੇਰੀ ਬੇਨਤੀ ਕਰਦਾ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਕਿ ਸਾਰੇ ਆਪ ਮੁਹਾਰੇ ਉੱਠ ਕੇ ਇਸ ਆਵਾਜ਼ ਨੂੰ ਬੁਲੰਦ ਕਰੋ ਤੇ ਪਖੰਡ ਜਿਹੜਾ ਪੰਜਾਬ ਦੇ ਵਿੱਚੋਂ ਦੂਰ ਹੋਣਾ ਬਹੁਤ ਜ਼ਰੂਰੀ ਹੈ। ਜਿੰਨੇ ਵੀ ਸਾਡੀਆਂ ਜਥੇਬੰਦੀਆਂ ਨੇਗੀਆਂ, ਸਾਰਿਆਂ ਨੂੰ ਬੇਨਤੀ ਕਰਦਾ, ਜੇਕਰ ਤੁਸੀਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ ਤਾਂ ਇਹ ਪਖੰਡ ਦੇ ਵਿੱਚੋਂ ਕੱਢਣਾ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਡਾਂਗ ਹੋਰ ਬਣਾਵਾਂਗੇ। ਆਉਣ ਵਾਲੇ ਦਿਨਾਂ ਵਿੱਚ ਡਟ ਕੇ ਵਿਰੋਧ ਕਰਾਂਗੇ ਇਹਨਾਂ ਪਖੰਡੀ ਬਾਬਿਆਂ ਦਾ, ਤੇ ਇਹ ਪਖੰਡ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਸਾਰੇ ਜਿਹੜੇ ਸਿਰ ਘੁਮਾਉਣ ਵਾਲੇ ਬਾਬੇ ਨੇਗੇ, ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਤੇ ਸਾਰੇ ਜਾਣੇ ਤਕੜੇ ਹੋ ਕੇ ਰਹੋ ਤੇ ਸਾਰੇ ਜਾਣੇ ਆਪੋ ਆਪਣੇ social media ਤੇ ਇਸ ਆਵਾਜ਼ ਨੂੰ ਬੁਲੰਦ ਕਰੋ ਤੇ ਸਾਰੇ ਜਾਣੇ ਆਪਣੋ ਆਪਣੇ social media ਤੇ ਲਿਖ ਕੇ ਪਾਓ ਕਿ ਪੰਜਾਬ ਦੇ ਵਿੱਚ ਪਖੰਡ ਬੰਦ ਹੋਣਾ ਚਾਹੀਦਾ, ਤਾਂ ਕਿ ਜਿਹੜਾ ਸਰਕਾਰ ਜਾਂ ਪ੍ਰਸ਼ਾਸਨ ਵੀ ਜਾਗੇ ਤੇ ਇਹ ਜਿਹੜਾ ਪਖੰਡ ਨੂੰ ਬੰਦ ਕਰਾਈਏ। ਤੇ ਸਾਰੇ ਜਾਣੇ ਆਪ ਮੁਹਾਰੇ ਜ਼ਰੂਰ ਲੋਕਾਂ ਨੂੰ ਸੁਚੇਤ ਕਰੋ ਕਿ ਆਪਾਂ ਇਹ ਪੰਜਾਬ ਦੇ ਵਿੱਚੋਂ ਪਖੰਡ ਨੂੰ ਬੰਦ ਕਰਾਈਏ ਤੇ ਪੰਜਾਬ ਨੂੰ ਪੰਜਾਬ ਬਣਾਈਏ। ਗੁਰੂਆਂ ਪੀਰਾਂ ਦੀ ਧਰਤੀ ਆ, ਯੋਧੇ ਸੂਰਬੀਰਾਂ ਦੀ ਧਰਤੀ ਆ। ਇੱਥੇ ਜਿਹੜੇ ਕਿ ਤੁਹਾਨੂੰ ਮੈਂ ਹੁਣ ਮੈਨੂੰ ਬੋਲਦੇ ਨੂੰ ਮੈਨੂੰ ਬਹੁਤ ਜ਼ਿਆਦਾ ਉਹ ਫੀਲ ਹੁੰਦੀ ਹੈ ਵੀ ਜਿਹੜੇ ਟੈਂਪੂ ਹੁੰਦੇ ਨੇਗੇ, ਟੈਂਪੂ ਜਿਹਨਾਂ ਨੂੰ ਆਪਾਂ ਲੌਂਡਾ ਕਹਿ ਦਿੰਦੇ ਹਾਂ, ਚਲੋ ਮੈਨੂੰ ਉਹ ਬਈ ਉਹ ਪੁੱਠੇ ਕੰਮ ਕਰਦੇ ਕਰਦੇ ਬਾਬੇ ਬਣ ਗਏ ਯਾਰ, ਟੈਂਪੂ ਸਾਰੇ ਬਾਬੇ ਬਣ ਗਏ। ਜਿਹੜੇ ਕਿ ਸਾਰੇ ਜਾਣੇ ਹੁਣ ਤੁਹਾਨੂੰ ਪਤਾ ਜਿਨ੍ਹਾਂ ਨੂੰ ਕਿ ਮਾੜੀਆਂ ਆਦਤਾਂ ਪਈਆਂ ਹੋਈਆਂ ਸੀਗੀਆਂ, ਉਹ ਸਾਰੇ ਜਾਣੇ ਉਹ ਛੱਡ ਕੇ ਉਹ ਸਾਰੇ ਬਾਬੇ ਬਣ ਗਏ। ਕਿੱਥੇ ਯਾਰ ਸਾਡੇ ਪੰਜਾਬ ਦੀ ਤਰੱਕੀ ਹੋ ਜੂਗੀ ਯਾਰ? ਸਾਰੇ ਜਿੰਨੇ ਵੀ ਇਹ ਪੁੱਠੇ ਕੰਮ ਕਰਦੇ ਕਰਦੇ, ਤੁਹਾਨੂੰ ਪਤਾ ਹੀ ਹੈ ਨਾ, ਮਰਦੋਂ ਬਣੇ ਜਨਾਨਾ ਵੇ ਕੀ ਤੇਰੇ ਭੀੜ ਪਈ, ਪਹਿਲਾਂ ਇੱਕ ਮੈਂ ਬੋਲੀ ਸੁਣਦਾ ਹੁੰਦਾ। ਇਹ ਸਾਰੇ ਨਾ ਇਹ ਉਹ ਬਣੇ ਹੋਏ ਨੇਗੇ, ਜਨਾਨੇ ਬਣੇ ਹੋਏ ਨੇਗੇ, ਠੀਕ ਹੈ। ਇਹ ਸਾਰੇ ਜਾਣੇ ਉਹ ਕਰਦੇ ਕਰਦੇ ਪੁੱਠੇ ਕੰਮ ਤੇ ਸਾਰੇ ਜਾਣੇ ਅੱਜ ਬਾਬੇ ਬਣ ਗਏ। ਤੇ ਇਸ ਕਰਕੇ ਸਾਰੇ ਜਾਣਿਆਂ ਨੂੰ ਸਾਥ ਦੇਣ ਦੀ ਬੜੀ ਜ਼ਰੂਰਤ ਹੈ। ਤੇ ਆਓ ਇਹ ਪੰਜਾਬ ਦੇ ਵਿੱਚੋਂ ਗੰਦ ਨੂੰ ਸਾਫ਼ ਕਰੀਏ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੇ ਪਖੰਡ ਨੂੰ ਸਾਫ਼ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਧੰਨਵਾਦ।